ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੰਜਾਬੀ ਦੀ ਕਹਾਵਤ ਸੁਣਿਆ ਹੋਊਗਾ, ਸੁੱਚੇ ਮੋਤੀ। ਸੁੱਚੇ ਮੋਤੀ, ਜਿਨ੍ਹਾਂ ਨੇ ਪੁੰਨ ਕੀਤੇ, ਕਹਿੰਦੇ ਰੱਬ ਨੇ ਬਣਾਈਆਂ ਜੋੜੀਆਂ। ਤੇ ਕਹਿਣ ਦਾ ਭਾਵ ਕਿ ਜਿੱਥੇ ਦੋ ਦਿਲ ਮਿਲ ਜਾਂਦੇ ਆ, ਪਤੀ ਪਤਨੀ, ਏਕ ਜੋਤ ਤੋ ਮੂਰਤੀ ਧੰਨ ਪਿਰ ਕਹੀਐ ਸੋਈ। ਸੁੱਚੇ ਮੋਤੀ ਬੰਦੇ ਨੇ ਕਹਿੰਦੇ ਕੀ ਕਰਨਾ ਜ਼ਿੰਦਗੀ ਦੇ ਵਿੱਚ ਜਿੱਤਣ ਦੇ ਲਈ? ਜੇ ਕੁਝ ਜਿੱਤਣਾ ਹੈ, ਜਿੱਤਣ ਦੇ ਲਈ ਜੇ ਕੋਈ ਚੀਜ਼ ਹੈ ਤੇ ਬੰਦੇ ਦਾ, ਮਨੁੱਖ ਦਾ ਦਿਲ ਜਿੱਤੋ। ਪੀਣ ਲਈ ਕੋਈ ਚੀਜ਼ ਹੈ, ਸ਼ਰਾਬ ਨਹੀਂ ਪੀਣੀ। ਪੀਣ ਲਈ ਜੇ ਕੋਈ ਚੀਜ਼ ਹੈ ਤਾਂ ਗੁੱਸੇ ਨੂੰ ਪੀ ਜਾਵੋ। ਖਾਣ ਲਈ ਕੋਈ ਚੀਜ਼ ਹੈ ਤਾਂ ਗਮ ਗਮ ਨੂੰ ਖਾ ਜਾਵੋ। ਦੇਣ ਲਈ ਜੇ ਕੋਈ ਚੀਜ਼ ਹੈ ਤਾਂ ਦਾਨ ਦਿਆ ਕਰੋ, ਗਰੀਬਾਂ ਦੀ ਵੱਧ ਤੋਂ ਵੱਧ ਸਹਾਇਤਾ ਕਰਿਆ ਕਰੋ। ਲੈਣ ਲਈ ਜੇ ਕੋਈ ਚੀਜ਼ ਹੈ, ਕਿਸੇ ਤੋਂ ਲੈਣਾ, ਤਾਂ ਗਿਆਨ ਲਿਆ ਕਰੋ, ਸਾਨੂੰ ਸੋਝੀ ਆਵੇ। ਦਿਖਾਉਣ ਲਈ ਕੋਈ ਚੀਜ਼ ਹੈ ਤਾਂ ਦਇਆ। ਕਹਿਣ ਲਈ ਕੋਈ ਚੀਜ਼ ਹੈ ਤਾਂ ਸੱਚ ਕਿਹਾ ਕਰੋ, ਝੂਠ ਨਾ ਬੋਲਿਆ ਕਰੋ। ਜੇ ਕੁਝ ਕਹਿਣਾ ਤਾਂ ਸੱਚ ਕਿਹਾ ਕਰੋ। ਰੱਖਣ ਲਈ ਜੇ ਕੋਈ ਚੀਜ਼ ਹੈ ਤਾਂ ਇੱਜ਼ਤ ਸਾਨੂੰ ਰੱਖਣੀ ਚਾਹੀਦੀ ਹੈ। ਹਰੇਕ ਦੀ, ਮਾਂ ਪਿਓ ਦੀ, ਭੈਣ ਭਰਾ ਦੀ ਇੱਜ਼ਤ ਰੱਖਣੀ ਚਾਹੀਦੀ ਹੈ। ਨਾ ਰੱਖਣ ਲਈ ਜੇ ਕੋਈ ਚੀਜ਼ ਹੈ, ਕਿਸੇ ਦੇ ਨਾਲ ਭੁੱਲ ਕੇ ਵੀ ਈਰਖਾ ਨਾ ਕਰਿਆ ਕਰੋ। ਵੰਡਣ ਲਈ ਕੋਈ ਚੀਜ਼ ਹੈ ਤਾਂ ਸਾਰੀ ਦੁਨੀਆ ਦੇ ਵਿੱਚ ਪਿਆਰ ਵੰਡੋ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ ਜੀ।